ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦ ਪਰਿੰਦਾ ਹਾਂ, ਮਨਜ਼ੂਰ ਗੁਲਾਮੀ ਨਹੀਂ, ਕੁਛ ਕੌਮ ਲਈ ਕਰ ਜਾਵਾਂ, ਖੁਸ਼ਕਿਸਮਤ ਹੋਵਾਂਗਾ। ਹੱਡ ਰਗੜ ਕੇ ਲੋਕਾਂ ਵਾਂਗ ਮੈਂ ਮਰਨਾ ਚਾਹੁੰਦਾ ਨਹੀਂ, ਗੋਲੀ ਨਾਲ ਮਰ ਜਾਵਾਂ, ਖੁਸ਼ਕਿਸਮਤ ਹੋਵਾਂਗਾ। ਅੱਜ ਧਮਕੀ ਤੇ ਨਹੀਂ ਆਈ ਕੋਈ ਵੀ ਈਸਾਈ ਭਰਾਵਾਂ ਵੱਲੋਂ, ਪਰ ਸਾਡੇ ਆਪਣੇ ਲੱਤਾਂ ਜ਼ਰੂਰ ਖਿੱਚੀ ਜਾਂਦੇ ਆ। ਇੱਕ ਨਿਹੰਗ ਸਿੰਘ ਦਾ ਫੋਨ ਆਇਆ, ਉਹਨੇ ਵੀ ਕੋਸ਼ਿਸ਼ ਕੀਤੀ ਕਿ ਮੈਂ ਪਿੱਛੇ ਹਟ ਜਾਵਾਂ। ਇੱਕ ਹੋਰ, ਉਹ ਇੱਥੋਂ ਤੱਕ ਮੈਨੂੰ ਡੀਮੋਟੀਵੇਟ ਕਰਨ ਲੱਗ ਪਿਆ ਹੈ, ਸੌਰੀ ਕਹਿਣ 'ਚ ਕੋਈ ਹਰਜ ਨਹੀਂ। ਤਾਂ ਮੈਨੂੰ ਨਾ ਪਾਠ ਜੇ ਪੜ੍ਹਾਉਣ ਲੱਗ ਪਿਆ, ਸਭ ਕੋ ਨਿਵੇ ਆਪ ਕੋ ਨਹੀਂ ਧਰ ਤਰਾਜੂ ਤੋਲੀਏ ਨਿਵੇ ਸੋ ਗੌਰਾ ਹੋਏ। ਜਿਹੜਾ ਨੀਵਾਂ ਹੋ ਜੇ ਤੇ ਉਹ ਇਹ ਜਿਹੜਾ ਵਾ ਨਾ ਭਾਰਾ ਪਾਸਾ, ਕਹਿੰਦੇ ਜੀ ਇਹ ਹਮੇਸ਼ਾ ਨੀਵਾਂ ਹੁੰਦਾ। ਜਿਹੜੇ ਗਲਤ ਕਰਨ ਡਏ ਆ, ਉਹ ਗਲਤ ਕਰਕੇ ਵੀ ਨਹੀਂ ਮੰਨਣ ਡਏ, ਤੇ ਮੈਂ ਸਹੀ ਚੱਲਦੇ ਹੋਏ ਕਿੱਦਾਂ ਨੀਵਾਂ ਹੋ ਜਾਂ ਭਾਈ? ਉਹਨਾਂ ਦੇ ਗਲਤ ਲਿਖਿਆ। ਮੈਂ ਕਹਿੰਦਾ ਕਿ ਸਾਡੇ ਹਿੰਦੂ ਭਰਾ ਤੇ ਸਿੱਖ ਭਰਾ ਜਿਹੜੇ ਆ, ਬਾਈਬਲ ਧਿਆਨ ਨਾਲ ਪੜ੍ਹਨ, ਤੇ ਜੇ ਉਹਨਾਂ ਦੀ ਫੇਰ ਆਤਮਾ ਮੰਨਦੀ ਆ ਤੇ ਜਾਣ, ਨਹੀਂ ਤੇ ਪੜ੍ਹ ਕੇ ਜ਼ਰੂਰ ਦੇਖਣ। ਵਿੱਚੋਂ ਮੈਨੂੰ ਕਈਆਂ ਦੇ ਫੋਨ ਆਏ ਜਿਹੜੇ ਕਹਿੰਦੇ ਅਸੀਂ ਬਾਈਬਲ ਪਹਿਲਾਂ ਪੜ੍ਹਦੇ ਸੀ, ਚਰਚ ਜਾਂਦੇ ਸੀ, ਪਰ ਸਾਨੂੰ ਅੱਜ ਤੱਕ ਇਹ ਚੀਜ਼ਾਂ ਕਿਸੇ ਨੇ ਪੜ੍ਹਾਈਆਂ ਹੀ ਹੈ ਨਹੀਂ, ਅਸੀਂ ਤੇ ਮੰਨਦੇ ਹੀ ਨਹੀਂ ਸੀ ਵੀ ਇਹ ਚੀਜ਼ਾਂ ਲਿਖੀਆਂ ਹੋਣਗੀਆਂ, ਪਰ ਜਦੋਂ ਹੁਣ ਪੜ੍ਹੀਆਂ ਤੇ ਸ਼ਰਮਿੰਦੇ ਹੋ ਕੇ ਵਾਪਸ ਆ ਗਏ। ਹੋਰ ਜ਼ਿਆਦਾ ਕੁਛ ਨਾ ਪੜ੍ਹੋ ਭਾਵੇਂ ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਉਤਪਤ ਉੱਨੀ ਦੀ ਅਠੱਤੀ ਤੇ ਉਤਪਤ ਅਠੱਤੀ ਦੀ ਅਠਾਰਾਂ ਉੱਨੀ, ਦੂਜਾ ਸੈਮੂਅਲ ਗਿਆਰਾਂ, ਦੂਜਾ ਸੈਮੂਅਲ ਤੇਰਾਂ, ਤੇ ਇਹ ਚੀਜ਼ਾਂ ਜ਼ਰੂਰ ਪੜ੍ਹ ਕੇ ਦੇਖੋ। ਯੂਹੰਨਾ ਦੋ ਪੜ੍ਹ ਕੇ ਦੇਖ ਲਓ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਉਤਪਤ ਪੜ੍ਹ ਕੇ ਤੁਹਾਨੂੰ ਪਤਾ ਲੱਗ ਜਾਣਾ, ਸਿਰ ਮੂੰਹ ਹੀ ਹੈ ਨਹੀਂ ਕੋਈ। ਪਰਮੇਸ਼ਰ ਧਰਤੀ ਤੇ ਪਾਣੀ ਸੀ ਜੀ, ਉਹਨੇ ਕਿਹਾ ਚਾਨਣ ਹੋ ਜੇ, ਚਾਨਣ ਹੋ ਗਿਆ। ਤੇ ਗਾਂਹ ਜਾ ਕੇ ਕਹਿੰਦਾ ਜੀ ਉਹਨੇ ਅੱਡ ਅੱਡ ਦਿਨ ਰਾਤ ਅੱਡ ਕਰਨ ਵਾਸਤੇ ਉਹਨੇ ਕਿਹਾ ਇੱਕ ਸੂਰਜ ਤੇ ਇੱਕ ਚੰਦਰਮਾ ਬਣਾਤੇ। ਜਦੋਂ ਸੂਰਜ ਚੰਦਰਮਾ ਬਾਅਦ ਚ ਬਣਾਏ ਤੇ ਪਹਿਲਾਂ ਚਾਨਣ ਕਿਹਦਾ ਹੋ ਗਿਆ? ਫੇਰ ਅਜੇ ਮੀਂਹ ਪਿਆ ਨਹੀਂ ਜੀ ਤੇ ਅਦਨ ਦੇ ਵਿੱਚ ਦਰਿਆ ਕਿੱਦਾਂ ਚੱਲ ਪਿਆ? ਇਹ ਕਿੱਦਾਂ ਪਤਾ ਲੱਗ ਗਿਆ ਜੀ ਦਰਿਆ ਪੂਰਬ ਵਾਲੇ ਪਾਸੇ ਆ ਜੀ ਦਰਿਆ? ਸੂਰਜ ਚੰਦਰਮਾ ਤੇ ਬਣਿਆ ਹੀ ਨਹੀਂ ਸੀ ਅਜੇ।
ਕਿਸੇ ਵੀ ਗੱਲ ਦਾ ਕੋਈ ਜਵਾਬ ਹੈ ਨਹੀਂ, ਕੋਈ ਸਿਰ ਮੂੰਹ ਹੈ ਨਹੀਂ ਜੋ ਲਿਖਿਆ ਇਹਦੇ ਵਿੱਚ। ਇਸ ਕਰਕੇ ਨਾ ਧਿਆਨ ਨਾਲ ਪੜ੍ਹ ਕੇ ਸੋਚੋ, ਵਿਚਾਰੋ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਅਸੀਂ ਗਲਤ ਪਾਸੇ ਤੁਰੇ ਹਾਂ। ਤੇ ਬਾਕੀ ਨਾ ਤੁਹਾਨੂੰ ਮੈਂ ਪਹਿਲਾਂ ਦੱਸਿਆ, ਨਾ ਮੈਨੂੰ ਮੌਤ ਦਾ ਡਰ ਆ ਤੇ ਨਾ ਮੈਨੂੰ ਪੈਸੇ ਦਾ ਲਾਲਚ ਆ ਕੋਈ। ਪੈਸਾ ਮੈਂ ਕਰਨਾ ਕੀ ਹੈ, ਮੇਰੇ ਅੱਗੇ ਪਿੱਛੇ ਹੈ ਨਹੀਂ ਕੋਈ ਵੀ। ਜਿਹੜੀ ਦੋ ਚਾਰ ਸਾਲ ਜ਼ਿੰਦਗੀ ਰਹਿੰਦੀ ਆ, ਉਹ ਕਲੰਕ ਖੱਟ ਕੇ ਨਹੀਂ ਜਾਣਾ, ਲਾਹਨਤਾਂ ਖੱਟ ਕੇ ਨਹੀਂ ਜਾਣਾ। ਇੱਜ਼ਤ ਕਮਾਈ ਹੈ ਬਸ, ਹੋਰ ਕੁਛ ਨਹੀਂ ਕੀਤਾ। ਤੇ ਬਾਕੀ ਜਿਹੜਾ ਵਾ ਗੁਰੂ ਸਾਹਿਬ ਕਿਰਪਾ ਕਰਨ, ਇਹ ਹੁਣ ਕਾਫਲਾ ਦਿਨੋਂ ਦਿਨ ਵਧੇਗਾ। ਕੋਈ ਗੱਲ ਨਹੀਂ, ਮੇਰਾ ਅਕਾਊਂਟ ਬੰਦ ਕਰਾਤਾ ਫੇਸਬੁੱਕ ਦਾ ਵੀ। ਪੰਜਾਬ 'ਚ ਨਹੀਂ ਸ਼ੋਅ ਹੁੰਦੀ ਮੇਰੀ ਫੇਸਬੁੱਕ, ਬਾਹਰ ਇੱਕ ਦੋ ਬੰਦਿਆਂ ਨੂੰ ਸ਼ੋਅ ਹੋਈ ਆ। ਅੱਗੇ ਦੋ ਦੋ ਤਿੰਨ ਤਿੰਨ ਲੱਖ ਵਿਊ ਆ ਜਾਂਦੇ ਸੀ ਵੀਡੀਓ ਦੇ, ਹੁਣ ਸੌ ਡੇਢ ਸੌ ਵਿਊ ਮਸਾਂ ਆਉਂਦਾ ਜੇ ਵੀਡੀਓ ਪਾਉਂਦੇ ਆ ਤੇ। ਇੱਧਰ ਸ਼ੋਅ ਹੀ ਨਹੀਂ ਹੁੰਦੀ। ਇੰਸਟਾਗ੍ਰਾਮ ਬਿਲਕੁਲ ਹੀ ਬੰਦ ਕਰਤਾ ਮੇਰਾ ਇਹਨਾਂ ਨੇ। ਪਰ ਕੋਈ ਗੱਲ ਨਹੀਂ, ਬੜੇ ਤਰੀਕੇ ਹੋਰ ਆਪਣੀ ਗੱਲ ਸਾਹਮਣੇ ਲਿਆਉਣ ਦੇ। ਮੈਂ ਕੋਸ਼ਿਸ਼ ਕਰਦਾ ਪਿਆ ਵਾਂ, ਜੇ ਕੋਈ ਗਾਹਕ ਮਿਲ ਗਿਆ, ਭਾਵੇਂ ਆਪਣਾ ਮੋਟਰਸਾਈਕਲ ਨਾ ਵੇਚਣਾ ਪੈ ਜੇ, ਵੇਚ ਕੇ ਤੇ ਇੱਕ ਵਾਰੀ ਲੈਪਟਾਪ ਆ ਲੈਣ ਦਿਓ, ਫਿਰ ਮੈਂ ਪਟਾ ਪਾਊਂ ਪਟਾਕੇ ਇਹਨਾਂ ਦੇ, ਫਿਰ ਡਿਬੇਟ ਕਰਾਂ ਕਰਾਂਗੇ, ਇਹਨਾਂ ਦੇ ਸਵਾਲਾਂ ਦੇ ਰੋਜ਼ ਜਵਾਬ ਦਿਆਂਗੇ। ਇਹਨਾਂ ਨੂੰ ਤਾਂ ਬਾਹਰੋਂ ਪੈਸੇ ਆਉਂਦੇ ਨੇ ਕਰੋੜਾਂ ਰੁਪਈਆ ਤੇ ਇਹ ਵੰਡੀ ਜਾਂਦੇ ਆ ਗਾਂਹ, ਮੇਰੇ ਪਿੱਛੇ ਬੰਦੇ ਲਾਈ ਜਾਂਦੇ ਆ, ਵਿਹਲੜ ਹੈਗੇ ਆ। ਕਦੇ ਮੈਨੂੰ ਗੱਡੀਆਂ ਦੋ ਦੋ ਤਿੰਨ ਤਿੰਨ ਵਾਰੀ ਪਾਸ ਕਰਦੀਆਂ, ਸ਼ੀਸ਼ੇ ਤੇ ਲਿਖਿਆ ਹੁੰਦਾ ਪ੍ਰੇਜ਼ ਦਾ ਲਾਰਡ, ਕਦੇ ਸਟਿੱਕਰ ਲੱਗੇ ਹੁੰਦੇ ਉੱਤੇ ਇਹਨਾਂ ਦੇ, ਪਰ ਅਜੇ ਤੱਕ ਕੋਈ ਸਿੱਧੇ ਹੱਥ ਨਹੀਂ ਪਾ ਰਿਹਾ। ਪਤਾ ਵੀ ਅੱਗੋਂ ਪੈਣੀਆਂ ਬੜੀਆਂ। ਜਿੰਨੇ ਵੀ ਆਉਣਾ ਇੱਕ ਵਾਰੀ ਸੋਚ ਕੇ ਆਇਓ, ਵਾਪਸ ਨਹੀਂ ਜਾਣ ਦੇਣਾ ਕੋਈ ਵੀ। ਇੰਨਾ ਕੁ ਗੁਰੂ ਸਾਹਿਬ ਨੇ ਪਾਵਰ ਬਖਸ਼ੀ ਆ। ਮਾਰਸ਼ਲ ਆਰਟ ਦੇ ਗੱਤਕੇ ਦੇ ਪਲੇਅਰ ਆ, ਪੰਜ ਸੱਤ ਦਸ ਨਹੀਂ ਜਾਣ ਦਿੰਦੇ ਵਾਪਸ। ਤੇ ਨਾਲੇ ਮੈਨੂੰ ਮਿਹਣੇ ਮਾਰਦੇ ਨਾ ਵਿੱਚ ਇਹਨਾਂ ਦੇ ਬੰਦੇ, ਇਕੱਲੇ ਨੂੰ ਇਕੱਲਾ ਹੀ ਆ ਕੇ ਸਾਨੂੰ ਇੱਥੇ ਮਿਲ ਇਹ ਨਰੂਲੇ ਦੇ ਦੀਵਾਨ ਦੇ, ਕਹਿੰਦਾ ਇੱਥੇ ਖਾਂਬਰੇ। ਤੇ ਮੈਂ ਕਿਹਾ ਵੀ ਮੈਂ ਇੰਨੀਆਂ ਭੇਡਾਂ 'ਚ ਇਕੱਲੇ ਨੇ ਆ ਕੇ ਕੀ ਕਰਨਾ? ਕਹਿੰਦੇ ਇਹ ਤੁਹਾਡੇ, ਕਹਿੰਦੇ ਜੀ ਸਵਾ ਲੱਖ ਸੇ ਇੱਕ ਲੜਾਊਂ। ਕੋਈ ਨਹੀਂ, ਆ ਜਾਇਓ ਕਿਸੇ ਦਿਨ, ਕਰਕੇ ਦੇਖ ਲਿਓ ਹਮਲਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਸਵਾ ਲੱਖ ਨਾਲ ਕਿੱਦਾਂ ਲੜੀਦਾ। ਉਹ ਵੀ ਪ੍ਰੈਕਟੀਕਲ ਕਰਕੇ ਦੱਸ ਦਿਆਂਗੇ। ਅੱਗੇ ਬੜੀ ਵਾਰੀ ਕੀਤੇ ਆ, ਦਸ ਦਸ ਬਾਰਾਂ ਬਾਰਾਂ ਜਣਿਆਂ ਨੇ ਹਮਲੇ ਕੀਤੇ, ਕਈ ਵਾਰੀ ਕਿਰਚਾਂ ਵੀ ਮਾਰੀਆਂ, ਕਿਰਚ ਵੱਜੀ ਤੇ ਵੀ ਭਜਾਏ ਆ।
ਤੇ ਤੁਹਾਨੂੰ ਦੱਸ ਦੇਣਾ ਕਮੈਂਟਾਂ ਦੇ ਵਿੱਚ ਸਿੰਘਾਂ ਨੇ, ਸਾਥੀਆਂ ਨੇ, ਜਿਨ੍ਹਾਂ ਨੇ ਦੇਖਿਆ ਮੇਰੀਆਂ ਲੜਾਈਆਂ, ਜਿਨ੍ਹਾਂ ਨੇ ਦੇਖੀਆਂ ਨੇ। ਕਿਰਚ ਵੱਜੀ ਉਦਣ ਵੀਰ ਨੇ ਕਮੈਂਟ ਕੀਤਾ ਸੀ, ਕਿਰਚ ਮਾਰੀ ਢਿੱਡ 'ਚ, ਬਾਂਹ ਦੇ ਵਿੱਚ ਬਲੌਕ ਕਰ ਲਈ, ਆਰ ਪਾਰ ਹੋ ਗਈ ਬਾਂਹ ਦੇ ਵਿੱਚੋਂ। ਉਸੇ ਹਾਲਤ ਵਿੱਚ ਵੀ ਕੁੱਟ-ਕੁੱਟ ਕੇ ਭਜਾਤੇ। ਫੇਰ ਜਾ ਕੇ ਸਿਵਲ ਹਸਪਤਾਲ ਡਾਕਟਰ ਸਰੋਵਾ ਸਾਹਿਬ ਦੇ ਕੋਲੋਂ ਕਿਰਚ ਕਢਾਈ। ਤੇ ਬਾਕੀ ਜੇ ਸਾਥ ਨਹੀਂ ਨਾ ਦੇਣਾ, ਮੈਂ ਆਪਣੇ ਗੁਰਸਿੱਖ ਵੀਰਾਂ ਨੂੰ ਕਹਿਣਾ, ਤੇ ਲੱਤਾਂ ਵੀ ਨਾ ਖਿੱਚਿਆ ਕਰੋ ਬੰਦੇ ਦੀਆਂ। ਇਹ ਭੁੱਲ ਜਾਓ ਦਸ ਵੀਹ ਲੱਖ ਦੇ ਲੈ ਕੇ ਤੇ ਪਿੱਛੇ ਹਟ ਜੂਗਾ, ਉਹਨਾਂ ਚੋਂ ਨਹੀਂ ਮੈਂ, ਨਾ ਮੈਂ ਪੈਸੇ ਲੈ ਕੇ ਬਹਿਣਾ ਤੇ ਨਾ ਮੈਂ ਡਰਨਾ। ਇਹ ਹੁਣ ਲੜਾਈ ਜਾਰੀ ਹੋਊਗੀ, ਜਾਰੀ ਰਹੂਗੀ। ਇਹ ਹੁਣ ਕਾਫਲਾ ਦਿਨੋਂ ਦਿਨ ਵਧੂਗਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ। ਫੇਸਬੁੱਕ ਅਕਾਊਂਟ ਬੰਦ ਕਰਾਉਣ ਨਾਲ ਕੋਈ ਫਰਕ ਨਹੀਂ ਪੈਣਾ, ਮੈਂ ਨਵਾਂ ਪੇਜ ਬਣਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।